ਦੀ ਰਚਨਾ Daudhar Wala Jatha ਹੈ, ਇਹ ਉਹ ਕਹਿੰਦਾ ਬਈ।
ਸੂਰੇ ਵਿੱਚ ਰਣਾਂ ਦੇ ਉੱਤਰੇ ਉੱਥੇ ਮੱਚੀ ਹਾਹਾਕਾਰ ਜੀ, ਇੱਕ ਤਰਫ ਗੁਰੂ ਦਾ ਖਾਲਸਾ,
ਇੱਕ ਤਰਫ ਗੁਰੂ ਦਾ ਖਾਲਸਾ, ਦੂਜੇ ਪਾਸੇ ਬਾਈ ਧਾਰ, ਕਹਿੰਦੇ ਘਟਾ ਚੜੀ ਜਿਉਂ ਸਾਉਣ ਦੀ,
ਕਹਿੰਦੇ ਘਟਾ ਚੜੀ ਜਿਉਂ ਸਾਉਣ ਦੀ, ਹਾਂ ਚੱਲਿਆ ਨੇਰ ਗਵਾਰ, ਫੇਰ ਹੀ ਅਰਸ਼ੋਂ ਬਿਜਲੀ ਟੁੱਟਦੀ,
ਅਰਸ਼ ਬਿਜਲੀ ਟੁੱਟਦੀ, ਹਾਏ ਚੱਲਿਆ ਨੇਰ ਗਵਾਰ, ਉੱਥੇ ਸਿੰਘ ਜਕਾਰੇ ਛੱਡ ਦੇ,
ਉੱਥੇ ਸਿੰਘ ਜਕਾਰੇ ਛੱਡ ਦੇ, ਪੈਂਦੀ ਅੰਬਰ ਤੱਕ ਗੁਜ਼ਾਰ, ਕਹਿੰਦੇ ਦਿਲ ਕਹਿਰਾਂ ਦੇ ਡੋਲ ਗਏ,
ਦਿਲ ਕਹਿਰਾਂ ਦੇ ਡੋਲ ਦੇ, ਆ ਸਕਦੇ ਨਹੀਂ ਸਹਾਰੇ, ਉੱਥੋਂ ਭੱਜੇ ਕੱਲ ਪਹਾੜੀਏ,
ਉੱਥੋਂ ਭੱਜੇ ਕੱਲ ਪਹਾੜੀਏ, ਤੇ ਹੱਥੋਂ ਛੱਡ ਹਥਿਆਰ, ਕਹਿੰਦੇ ਰਾਜਾ ਭੱਜਿਆ ਕੇਸਰੀ,
ਰਾਜਾ ਭੱਜਿਆ ਕੇਸਰੀ, ਤੇ ਬਣ ਕੇ ਮਹਾਗਦਾਰ, ਉਹਨੂੰ ਅੱਗੇ ਹੋ ਕੇ ਘੇਰਦਾ,
ਉਹਨੂੰ ਅੱਗੇ ਹੋ ਕੇ ਘੇਰਦਾ, ਉਹਨੂੰ ਅੱਗੇ ਹੋ ਕੇ ਘੇਰਦਾ, ਫੇਰ ਉਹਦੇ ਸਿੰਘ ਸਰਦਾਰ ਉਹਨੇ ਘੋੜਾ ਲਾਇਆ ਸਾਈਡ ਤੇ,
ਉਹਨੇ ਘੋੜਾ ਲਾ ਲਿਆ ਸਾਈਡ ਤੇ, ਫਿਰ ਖਿੱਚ ਲਈ ਤਲਵਾਰ, ਉਦੋਂ ਥਰ ਥਰ ਕੰਬੇ ਕੇਸਰੀ,
ਉਦੋਂ ਥਰ ਥਰ ਕੰਬੇ ਕੇਸਰੀ, ਆਉਂਦੀ ਹੋ ਗਈ ਜੰਦਲ ਚਾਰੀ, ਉਹਦੇ ਖੰਡਾ ਬਾਇਆ ਧੌਣ ਤੇ,
ਉਹਦੇ ਖੰਡਾ ਬਾਤਾ ਧੌਣ ਤੇ, ਤੇ ਦਿੱਤਾ ਸੀਸ ਉਤਾਰ, ਪਾ ਕੇ ਫਤਿਹ ਬਰਾੜਾ ਸੂਰਮੇ,
ਪਾ ਕੇ ਫਤਿਹ ਬਰਾੜਾ ਸੂਰਮੇ, ਪਾ ਕੇ ਫਤਿਹ ਬਰਾੜਾ ਸੂਰਮੇ, ਆਓ ਜਾ ਪਹੁੰਚੇ ਦਰਬਾਰ, ਪਾ ਕੇ ਫਤਿਹ ਬਰਾੜਾ ਸੂਰਮੇ।